ਪਿਛਲੇ ਕਈ ਦਿਨਾਂ ਤੋਂ ਹੋ ਰਹੇ ਸੀ ਪਟਿਆਲਾ ਸ਼ਹਿਰ ਦੇ ਵਿੱਚ ਮੋਟਰਸਾਈਕਲ ਚੋਰੀ। ਆਖਿਰਕਾਰ ਮੋਟਰਸਾਈਕਲ ਚੋਰੀ ਕਰਨ ਵਾਲੇ ਗਰੋਹ ਨੂੰ ਪੁਲਿਸ ਨੇ ਕੀਤਾ ਕਾਬੂ। ਮੋਟਰਸਾਈਕਲ ਚੋਰ ਗਰੋਹ ਦੇ ਕੋਲੋਂ ਪੁਲਿਸ ਨੇ 10 ਮੋਟਰਸਾਈਕਲ ਅਤੇ 4 ਐਕਟਿਵਾ ਕੀਤੀਆਂ ਬਰਾਮਦ। ਪਟਿਆਲਾ ਸ਼ਹਿਰ ਅਤੇ ਜਦੋਂ ਵੀ ਇਸ ਸ਼ਹਿਰ ਦਾ ਨਾਮ ਕਿਸੇ ਦੀ ਜ਼ੁਬਾਨ ਤੇ ਆਉਂਦਾ ਹੈ ਤਾਂ ਉਦੋਂ ਦਿਮਾਗ ਦੇ ਵਿੱਚ ਇੱਕ ਤਸਵੀਰ ਬਣ ਜਾਂਦੀ ਹੈ, ਕਿਉਂਕਿ ਪਟਿਆਲਾ ਸ਼ਹਿਰ ਰਾਜੇ ਮਹਾਰਾਜਿਆਂ ਦਾ ਸ਼ਹਿਰ ਮੰਨਿਆ ਜਾਂਦਾ ਹੈ ਅਤੇ ਇਸ ਨੂੰ ਸ਼ਾਹੀ ਸ਼ਹਿਰ ਦੇ ਨਾਲ ਵੀ ਜਾਣਿਆ ਜਾਂਦਾ ਹੈ। ਅਤੇ ਪਟਿਆਲੇ ਵਰਗੇ ਸ਼ਹਿਰ ਦੇ ਵਿੱਚ ਜੇਕਰ ਦਿਨ ਦਿਹਾੜੇ ਲੋਕਾਂ ਦੇ ਮੋਟਰਸਾਈਕਲ ਚੋਰੀ ਹੋਣ ਲੱਗ ਜਾਣ ਤਾਂ ਫਿਰ ਪ੍ਰਸ਼ਾਸਨ ਦੇ ਉੱਤੇ ਸਵਾਲ ਤਾਂ ਬਣਦਾ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਵੀ ਇਹਨਾਂ ਸਵਾਲਾਂ ਦਾ ਜਵਾਬ ਦਿੰਦੇ ਹੋਏ ਆਪਣੀ ਕਾਰਵਾਈ ਸਖਤੀ ਦੇ ਨਾਲ ਕੀਤੀ ਗਈ ਆ ਅਤੇ ਮੋਟਰਸਾਈਕਲ ਚੋਰ ਗਰੋਹ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਹੈ। ਦੱਸਦੇ ਕਿ ਪਟਿਆਲਾ ਪੁਲਿਸ ਦੇ ਵੱਲੋਂ ਲਗਾਤਾਰ ਹੋ ਰਹੇ ਮੋਟਰਸਾਈਕਲ ਚੋਰੀ ਮਾਮਲਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਵੱਡਾ ਆਪਰੇਸ਼ਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਮੋਟਰਸਾਈਕਲ ਚੋਰ ਗਰੋਹ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲੋਂ 10 ਮੋਟਰਸਾਈਕਲ ਅਤੇ 4 ਐਕਟਿਵਾ ਬਰਾਮਦ ਹੋਈਆਂ ਨੇ। ਪਟਿਆਲਾ ਪੁਲਿਸ ਨੇ ਕਿਹਾ ਕਿ ਹੁਣ ਪਟਿਆਲਾ ਸ਼ਹਿਰ ਦੇ ਵਿੱਚ ਮੋਟਰਸਾਈਕਲ ਚੋਰੀ ਨਹੀਂ ਹੋਣਗੇ ਅਤੇ ਇਹਨਾਂ ਦੇ ਨਾਲ ਦੇ ਜੇਕਰ ਕੋਈ ਹੋਰ ਸਾਥੀ ਵੀ ਇਸ ਤਰੀਕੇ ਦਾ ਕੰਮ ਕਰਦੇ ਹਨ ਤਾਂ ਉਹ ਵੀ ਬਖਸ਼ੇ ਨਹੀਂ ਜਾਣਗੇ, ਉਹਨਾਂ ਨੂੰ ਵੀ ਬਹੁਤ ਜਲਦੀ ਅਸੀਂ ਗ੍ਰਿਫਤਾਰ ਕਰ ਲਵਾਂਗੇ।
ਥਾਣਾ ਸਿਵਲ ਲਾਈਨ ਪਟਿਆਲਾ ਇੱਕ ਮੋਟਰਸਾਈਕਲ ਚੋਰੀ ਦੀ ਸ਼ਿਕਾਇਤ ਪ੍ਰਾਪਤ ਹੋਈ ਸੀ, ਜਿਸ ਤੇ ਪਰਚਾ ਦਰਜ ਕਰਕੇ ਦੋ ਬੰਦੇ ਫੜੇ ਗਏ, ਜਿਨ੍ਹਾਂ ਤੋਂ ਚੋਰੀ ਹੋਇਆ ਮੋਟਰਸਾਈਕਲ ਰਿਕਵਰ ਹੋਇਆ। ਫਰਦਰ ਪੁੱਛਗਿੱਛ ਵਿੱਚ ਉਹਨਾਂ ਤੋਂ 6 ਹੋਰ ਮੋਟਰਸਾਈਕਲ ਤੇ 3 ਐਕਟਿਵਾ, ਟੋਟਲ 8 10 ਵਹੀਕਲ ਰਿਕਵਰ ਹੋਏ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ ਤੇ ਇਹਨਾਂ ਦੇ ਫਿਰ ਪਹਿਲਾਂ ਵੀ ਕ੍ਰਿਮੀਨਲ ਕੇਸ ਹੈ ਕੋਈ?
ਹਾਂਜੀ, ਇਹਨਾਂ ਤੋਂ ਲੋਕਲ ਇੱਕ ਅਬਲੋਵਾਲ ਦਾ ਹੈਗਾ, ਇੱਕ ਧਾਮੋ ਮਾਜਰੇ ਦਾ, ਤੇ ਇੱਕ ਜਾਣੇ ਤੇ ਤਿੰਨ ਪਹਿਲਾਂ ਮੁਕੱਦਮੇ ਹੈਗੇ।
ਕੁਝ ਪਤਾ ਲੱਗਿਆ ਸਰ, ਕਿੱਥੋਂ ਕਿੱਥੋਂ ਦੀ ਇਹ ਚੋਰੀ ਕਰਦੇ ਸੀ?
ਲੋਕਲ ਸ਼ਹਿਰ ਦੇ ਏਰੀਆ ਤੋਂ ਚੋਰੀ ਹੋਏ ਨੇ ਜਿਹਨੇ ਮੋਟਰਸਾਈਕਲ ਰਿਕਵਰ ਹੋਏ ਨੇ। ਬਾਕੀ ਹੋਰ ਤਫਤੀਸ਼ ਜਾਰੀ ਹੈ।
ਸਰ, ਇਹ ਜਿਹੜੇ ਚੋਰੀ ਕੀਤੇ ਸੀ, ਕਿੱਥੇ ਫਿਰ ਗੁਪਤ ਸੂਚਨਾ ਦੇ ਆਧਾਰ ਤੇ ਤੇ ਕਿੱਥੇ ਡੰਪ ਕੀਤੇ ਹੋਏ ਸੀ ਇਹਨਾਂ ਨੇ?
ਇਹਨਾਂ ਨੇ ਵੱਖ-ਵੱਖ ਥਾਂ ਦਿੱਤੇ ਹੋਏ ਸੀ ਜਿੱਥੋਂ ਇਹ ਰਿਕਵਰ ਹੋਏ ਨੇ। ਬਾਕੀ ਹੋਰ ਜਾਣਿਆਂ ਦੀ ਸ਼ਮੂਲੀਅਤ ਪਾਈ ਗਈ ਤਾਂ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਊ।
ਇਹ ਇਕੱਲੇ ਦੋਨੋਂ ਹੈ ਕਿ ਸਰ ਇਹਨਾਂ ਦਾ ਹੋਰ ਵੀ ਗੈਂਗ ਹੈ ਕੋਈ?
ਹੋਰ ਜਾਣੇ ਫੜੇ ਜਾਣ ਦੀ ਸਾਨੂੰ ਹੈਗੀ ਜੀ ਆਸ਼ੰਕਾ।
ਕੁਝ ਰਿਕਵਰੀ ਵੀ ਹੋਏਗੀ ਸਰ ਹੁਣ ਤੋਂ ਬਾਅਦ?
ਬਿਲਕੁਲ ਜੀ, ਹੋਰ ਰਿਕਵਰੀ ਕਰਾਂਗੇ।